ਗੁਰੂ ਰੂਪ ਪਿਆਰੀ ਸਾਧ ਸੰਗਤ, ਪੁਰਾਣੇ ਜ਼ਮਾਨਿਆਂ ਦੀ ਗੱਲ ਹੈ, ਇੱਕ ਰਾਜੇ ਦਾ ਰਾਜ ਬਹੁਤ ਫੈਲਿਆ ਹੋਇਆ ਸੀ। ਉਹਨਾਂ ਜ਼ਮਾਨਿਆਂ ਦੇ ਵਿੱਚ ਵੈਦ ਹਕੀਮਾਂ ਦਾ ਬੜਾ ਬੋਲਬਾਲਾ ਹੋਇਆ ਕਰਦਾ ਸੀ। ਉਹਨਾਂ ਜ਼ਮਾਨਿਆਂ ਦੇ ਵਿੱਚ ਕਿਉਂਕਿ ਅੰਗਰੇਜ਼ ਨਵੇਂ-ਨਵੇਂ ਆਏ ਸਨ, ਅੰਗਰੇਜ਼ੀ ਦਵਾਈਆਂ ਦਾ ਪ੍ਰਸਾਰ ਵੀ ਹੌਲੀ-ਹੌਲੀ ਹੋਣ ਲੱਗਿਆ। ਅੰਗਰੇਜ਼ੀ ਦਵਾਈਆਂ ਬਾਬਤ ਪੜ੍ਹਾਈ ਵੀ ਕੁਝ ਲੋਕ ਕਰਨ ਲੱਗੇ। ਸੋ ਨਵੇਂ-ਨਵੇਂ ਜੋ ਡਾਕਟਰ ਬਣ ਰਹੇ ਸਨ, ਉਹਨਾਂ ਦੀ ਵੀ ਚੜ੍ਹਾਈ ਪਸਰ ਰਹੀ ਸੀ। ਇਸ ਸ਼ਕਤੀਸ਼ਾਲੀ ਰਾਜ ਦੇ ਵਿੱਚ ਇੱਕ ਐਸਾ ਇਨਸਾਨ ਹੋਇਆ ਜਿਸ ਨੇ ਅੰਗਰੇਜ਼ਾਂ ਦੇ ਕੋਲੋਂ ਉਹ ਪੜ੍ਹਾਈ ਕੀਤੀ ਤੇ ਆਪਣੇ ਆਪ ਨੂੰ ਡਾਕਟਰ ਅਖਵਾਉਣ ਲੱਗਿਆ। ਇਸੇ ਤਰੀਕੇ ਇਸੇ ਸ਼ਕਤੀਸ਼ਾਲੀ ਰਾਜ ਦੇ ਦੂਜੇ ਹਿੱਸੇ, ਜਿਸ ਪਾਸੇ ਬਹੁਤ ਗਹਿਰੇ ਜੰਗਲ ਸਨ, ਉਸ ਪਾਸੇ ਕੁਝ ਵੈਦ ਹਕੀਮਾਂ ਦਾ ਨਗਰ ਸੀ। ਇਸ ਨਗਰ ਦੇ ਵਿੱਚ ਇੱਕ ਹਕੀਮ ਬਹੁਤ ਚੋਟੀ ਦਾ ਸੀ। ਮੰਨਿਆ ਜਾਂਦਾ ਸੀ ਕਿ ਦੁਨੀਆ ਤੇ ਸ਼ਾਇਦ ਹੀ ਕੋਈ ਐਸਾ ਫਲ, ਫੁੱਲ ਜਾਂ ਪੱਤਾ ਹੋਵੇਗਾ ਜਿਹਦੇ ਬਾਬਤ ਇਹਨੂੰ ਜਾਣਕਾਰੀ ਨਾ ਹੋਵੇ। ਬਹੁਤ ਭੈੜੀਆਂ ਚੰਦਰੀਆਂ ਬਿਮਾਰੀਆਂ ਦੇ ਇਲਾਜ ਇਹ ਦਿਨਾਂ ਦੇ ਵਿੱਚ ਕਰਦਿਆ ਕਰਦਾ ਸੀ। ਸਮਾਂ ਬੀਤਦਾ ਗਿਆ। ਇਸ ਹਕੀਮ ਦੇ ਘਰ ਇੱਕ ਇੱਕ ਕਰਕੇ ਸੱਤ ਪੁੱਤਰਾਂ ਨੇ ਜਨਮ ਲਿਆ। ਇਹ ਬੜਾ ਖੁਸ਼ ਸੀ। ਇਹ ਲੋਕ ਸੇਵਾ ਦੇ ਵਿੱਚ ਆਪਣਾ ਸਮਾਂ ਬਿਤਾਇਆ ਕਰਦਾ ਸੀ। ਜਦ ਵੀ ਕਿਸੇ ਨੇ ਆਇਆ ਕਰਨਾ, ਇਸਨੇ ਉਸ ਨੂੰ ਦਵਾਈ ਦਾਰੂ ਵੀ ਦਿਆ ਕਰਨਾ। ਕਦੀ ਕਿਸੇ ਤੋਂ ਵੱਧ ਕੋਈ ਪੈਸਾ ਟਕਾ ਨਹੀਂ ਸੀ ਲੈਂਦਾ। ਗਰੀਬ ਕੋਈ ਆਉਂਦਾ, ਉਹਦੀ ਮਦਦ ਕਰਿਆ ਕਰਦਾ। ਜੇ ਕਦੀ ਦੇਖਦਾ ਕਿ ਇਹਦੇ ਅੱਗੇ ਪਿੱਛੇ ਵੀ ਕੋਈ ਨਹੀਂ, ਉਹਨੂੰ ਹਫ਼ਤੇ, ਦੋ ਹਫ਼ਤੇ, ਮਹੀਨਾ ਆਪਣੇ ਘਰ, ਆਪਣੇ ਘਰ ਦੇ ਨਾਲ ਇਸਨੇ ਇੱਕ ਆਸ਼ਰਮ ਬਣਾਇਆ ਸੀ, ਉੱਥੇ ਰੱਖ ਕੇ ਉਹਨਾਂ ਦੀ ਦੇਖਭਾਲ ਕਰਿਆ ਕਰਦਾ। ਸੱਚ ਵਿੱਚ ਇਹ ਬਹੁਤ ਹੀ ਇੱਕ ਨੇਕ ਰੂਹ ਸੀ। ਦੂਰ ਦੂਰ ਤੱਕ ਇਸ ਦੇ ਚਰਚੇ ਸਨ ਕਿ ਪ੍ਰਮਾਤਮਾ ਹਰ ਨਗਰ ਦੇ ਵਿੱਚ ਐਸੇ ਚੰਗੇ, ਐਸੇ ਨੇਕ ਪਾਕ ਇਨਸਾਨ ਪੈਦਾ ਕਰੇ। ਪਰ ਆਪਾਂ ਅਕਸਰ ਗੱਲਬਾਤ ਕਰਦੇ ਹੁੰਦੇ ਹਾਂ ਗੁਰੂ ਪਿਆਰਿਓ, ਸਾਰਾ ਕੁਝ ਉਵੇਂ ਨਹੀਂ ਹੁੰਦਾ ਜਿਵੇਂ ਅੱਜ ਚੱਲ ਰਿਹਾ ਹੈ। ਸਮਾਂ ਪੈ ਕੇ ਤਬਦੀਲੀਆਂ ਵੀ ਆਉਣੀਆਂ ਨੇ, ਪਰਮਾਤਮਾ ਨੇ ਪ੍ਰੀਖਿਆ ਵੀ ਲੈਣੀ ਹੈ, ਪਰਮਾਤਮਾ ਨੇ ਕਈ ਵਾਰੀ ਬਹੁਤ ਔਖੀ ਘੜੀ ਦੇ ਵਿੱਚ ਵੀ ਪਾਉਣਾ ਹੈ। ਇਸੇ ਤਰੀਕੇ ਨਾਲ ਇਸ ਵੈਦ ਹਕੀਮ ਦੇ ਨਾਲ ਵਾਪਰਿਆ। ਸਮਾਂ ਪਿਆ, ਇਸ ਦੇ ਸੱਤ ਦੇ ਸੱਤੇ ਪੁੱਤਰ ਬਿਮਾਰ ਰਹਿਣ ਲੱਗ ਪਏ। ਵੱਡੇ ਪੁੱਤਰ ਦੀ ਉਮਰ ਤਾਂ ਹੁਣ ਤੱਕ ਅਠਾਰਾਂ ਕੁ ਵਰ੍ਹੇ ਹੋ ਚੁੱਕੀ ਸੀ। ਜਿਹੜਾ ਸਭ ਤੋਂ ਛੋਟਾ ਸੀ ਉਹ ਪੰਜ ਛੇ ਵਰ੍ਹਿਆਂ ਦਾ ਸੀ। ਇਹਦੇ ਉੱਤੇ ਤਾਂ ਜਿਵੇਂ ਦੁੱਖਾਂ ਦਾ ਪਹਾੜ ਟੁੱਟ ਪਿਆ ਕਿ ਇੱਕ ਨਾ ਅੱਧਾ ਤੇ ਸਾਰੇ ਬਿਮਾਰ, ਤੇ ਐਸੀ ਕਿਹੜੀ ਬਿਮਾਰੀ ਜੋ ਮੈਨੂੰ ਸਮਝ ਨਹੀਂ ਆ ਰਹੀ। ਮੈਂ ਤਾਂ ਬਹੁਤ ਵੱਡੇ ਵੱਡੇ ਲਾ ਇਲਾਜ ਜਿਹੜੇ ਰੋਗ ਸੀ ਉਹਨਾਂ ਦਾ ਇਲਾਜ ਲੱਭ ਦਿੱਤਾ। ਲਗਾਤਾਰ ਇਹ ਉਹਨਾਂ ਨੂੰ ਦਵਾਈਆਂ, ਬੂਟੀਆਂ, ਜੜੀਆਂ ਦਿੰਦਾ ਰਿਹਾ, ਪਰ ਲਗਾਤਾਰ ਉਹਨਾਂ ਦੀ ਸਿਹਤ ਨਿਘਾਰ ਵੱਲ ਜਾਣ ਲੱਗੀ। ਇਸ ਨੇ ਬਹੁਤ ਸਾਰੇ ਹੋਰ ਆਪਣੇ ਵੈਦ ਹਕੀਮ ਸਾਥੀਆਂ ਦੇ ਨਾਲ ਰਾਬਤਾ ਕੀਤਾ, ਪਰ ਕਿਸੇ ਪਾਸਿਓਂ ਇਸ ਨੂੰ ਕੋਈ ਖੈਰ ਨਾ ਪਈ। ਹਰ ਇੱਕ ਇਹਨਾਂ ਦੀ ਹਾਲਤ ਦੇਖ ਕੇ ਹੈਰਾਨ ਹੋ ਜਾਂਦਾ ਕਿ ਸਮਝ ਨਹੀਂ ਆ ਰਹੀ ਕਿ ਵਾਪਰ ਕੀ ਰਿਹਾ ਹੈ।
ਇਸ ਦਾ ਪਰਮਾਤਮਾ ਤੋਂ ਜਿਵੇਂ ਭਰੋਸਾ ਉੱਠ ਗਿਆ। ਜ਼ਿੰਦਗੀ ਨਾਮ ਦਾ ਸ਼ਬਦ ਇਸ ਨੂੰ ਕੌੜਾ ਲੱਗਣ ਲੱਗਿਆ। ਇਸ ਨੇ ਲੋਕਾਂ ਦੀ ਸੇਵਾ ਕਰਕੇ ਬਹੁਤ ਕੁਝ ਬਣਾਇਆ ਸੀ, ਬਹੁਤ ਆਲੀਸ਼ਾਨ ਘਰ, ਬਹੁਤ ਆਲੀਸ਼ਾਨ ਆਸ਼ਰਮ, ਸਾਰਾ ਕੁਝ ਛੱਡ ਛਡਾ ਦਿੱਤਾ। ਆਪਣੇ ਰਾਜ ਦੇ ਵਿੱਚ ਪਿੰਡ-ਪਿੰਡ ਫਿਰ ਕੇ ਆਪਣੇ ਬੱਚਿਆਂ ਦਾ ਇਲਾਜ ਲੱਭ ਰਿਹਾ ਸੀ, ਨਾਲ ਇਸ ਦੀ ਘਰਵਾਲੀ ਵੀ। ਸੱਤ ਦੇ ਸੱਤੇ ਬੱਚੇ ਜਿੱਧਰ ਨੂੰ ਇਹਨੂੰ ਕਿਤੋਂ ਦੱਸ ਪੈਂਦੀ, ਉਧਰ ਨੂੰ ਲੈ ਤੁਰਦਾ। ਮਾੜੇ ਦਿਨ ਸ਼ੁਰੂ ਹੋ ਗਏ। ਸਭ ਤੋਂ ਵੱਡੇ ਪੁੱਤਰ ਦੀ ਮੌਤ ਹੋ ਗਈ। ਬਹੁਤ ਰੋਇਆ, ਬਹੁਤ ਕਲਪਿਆ, ਬਹੁਤ ਦੁਖੀ ਹੋਇਆ ਕਿ ਪਰਮਾਤਮਾ, ਸਾਰੀ ਉਮਰ ਤੇਰਾ ਨਾਮ ਜਪਿਆ, ਸਾਰੀ ਉਮਰ ਲੋਕਾਂ ਦਾ ਭਲਾ ਕੀਤਾ ਤੇ ਤੂੰ ਕੀ ਸਿਲਾ ਦਿੱਤਾ। ਸਮਝ ਨਾ ਆਵੇ ਕੀ ਕਰਾਂ, ਕਿੱਥੇ ਜਾਵਾਂ। ਹਰ ਰੋਜ਼ ਕਿਸੇ ਪਾਸਿਓਂ ਦੱਸ ਪੈਂਦੀ, ਹਰ ਰੋਜ਼ ਉੱਥੇ ਤੁਰ ਜਾਂਦਾ। ਤੇ ਕੁਝ ਕੁ ਦਿਨਾਂ ਬਾਅਦ ਇਸ ਦੇ ਦੂਜੇ ਪੁੱਤਰ ਨੇ ਵੀ ਚੜ੍ਹਾਈ ਕਰ ਦਿੱਤੀ। ਸਮਾਂ ਬੀਤਦਾ ਗਿਆ, ਇੱਕ ਪਿੰਡ ਦੇ ਵਿੱਚ ਰੁਕ ਗਿਆ। ਇੱਕ ਛੋਟੀ ਜਿਹੀ ਕੁਟੀਆ ਸੀ, ਸੰਤ ਸੀ। ਸੰਤ ਨੂੰ ਕੋਲ ਬੈਠ ਕੇ ਸਾਰੀ ਸਮੱਸਿਆ ਸਮਝਾਈ। ਸੰਤ ਕਹਿੰਦੇ, ਤੇ ਇਹਦੇ ਬਾਬਤ ਮੈਨੂੰ ਕੋਈ ਜਾਣਕਾਰੀ ਨਹੀਂ, ਮੈਂ ਤਾਂ ਪੁੱਤਰ ਇਹ ਕਹਿ ਸਕਦਾ ਕਿ ਪਰਮਾਤਮਾ ਦੇ ਅੱਗੇ ਅਰਦਾਸ ਕਰੋ। ਕਹਿਣ ਲੱਗਿਆ ਕਿ ਇਹ ਗੱਲ ਨਾ ਕਹੋ, ਮੈਂ ਸਾਰੀ ਉਮਰ ਅਰਦਾਸਾਂ ਕੀਤੀਆਂ, ਪਰਮਾਤਮਾ ਨੇ ਉਦੋਂ ਬਾਂਹ ਨਹੀਂ ਫੜੀ, ਅੱਜ ਕਿੱਥੋਂ ਫੜ ਲੈਣਗੇ। ਉਸ ਸੰਤ ਦੇ ਕੋਲ ਰਹਿੰਦਿਆਂ ਰਹਿੰਦਿਆਂ ਇਸ ਦੇ ਬਾਕੀ ਪੁੱਤਰਾਂ ਦੀ ਵੀ ਮੌਤ ਹੋ ਗਈ। ਅੰਤ ਨੂੰ ਸਭ ਤੋਂ ਇੱਕ ਛੋਟਾ ਪੁੱਤਰ ਬਚਿਆ। ਅਚਾਨਕ ਇੱਕ ਦਿਨ ਉਸ ਸੰਤ ਦੇ ਕੋਲੇ ਇੱਕ ਹੋਰ ਦਰਵੇਸ਼ ਰੂਹ ਲੰਘ ਰਹੀ ਸੀ। ਉਸ ਰੱਬੀ ਰੂਪ ਇਨਸਾਨ ਨੇ ਇਸ ਨੂੰ ਰਾਜ ਦੇ ਵਿੱਚ ਨਵੇਂ ਅੰਗਰੇਜ਼ੀ ਡਾਕਟਰ ਦੀ ਦੱਸ ਪਾਈ ਤੇ ਕਿਹਾ, ਇਹ ਤੇ ਕਿਸੇ ਕਿਸਮ ਦਾ ਭੈੜਾ ਚੰਦਰਾ ਬੁਖਾਰ ਹੈ, ਉਹਦੇ ਕੋਲੇ ਲੈ ਜਾਓ, ਉਹ ਤੁਹਾਨੂੰ ਬਹੁਤ ਜਲਦੀ ਠੀਕ ਕਰ ਦੇਵੇਗਾ। ਪਰ ਜਿਸ ਤਰੀਕੇ ਨਾਲ ਮੈਂ ਬੱਚੇ ਦੀ ਹਾਲਤ ਦੇਖ ਰਿਹਾ, ਇਹ ਤਾਂ ਬਹੁਤ ਕਮਜ਼ੋਰ ਹੈ। ਇਹ ਨਾ ਹੋਵੇ ਕਿ ਪਰਮਾਤਮਾ ਇਸ ਦੇ ਨਾਲ ਉੱਥੇ ਤੱਕ ਪਹੁੰਚਦਿਆਂ ਪਹੁੰਚਦਿਆਂ ਕੁਝ ਕਰ ਦੇਵੇ। ਪਰਮਾਤਮਾ ਦੇ ਅੱਗੇ ਅਰਦਾਸ ਕਰਕੇ ਚਾਲੇ ਪਾ ਦਿਓ, ਜੇ ਪਰਮਾਤਮਾ ਨੇ ਕਿਰਪਾ ਕੀਤੀ ਤਾਂ ਇਹ ਉੱਥੇ ਪਹੁੰਚ ਵੀ ਜਾਵੇਗਾ, ਇਲਾਜ ਵੀ ਹੋ ਜਾਵੇਗਾ। ਇਸ ਵੈਦ ਹਕੀਮ ਦੇ ਮਨ ਵਿੱਚ ਤੁਰੰਤ ਇੱਕ ਆਸ਼ਾ ਦੀ ਕਿਰਨ ਜਾਗੀ, ਇੱਕ ਉਮੀਦ ਜਾਗ ਪਈ। ਤੁਰੰਤ ਆਪਣੀ ਘਰਵਾਲੀ ਨੂੰ ਨਾਲ ਲਿਆ ਤੇ ਦੱਸੇ ਹੋਏ ਟਿਕਾਣੇ ਵੱਲ ਨੂੰ ਤੁਰ ਪਿਆ। ਦੁਪਹਿਰ ਦਾ ਵੇਲਾ ਸੀ, ਪਤਾ ਸੀ ਉੱਥੇ ਅੱਪੜਦਿਆਂ ਪਹੁੰਚਦਿਆਂ ਰਾਤ ਹੋ ਜਾਣੀ ਹੈ, ਪਰ ਮਨ ਵਿੱਚ ਸੀ ਕਿ ਕੋਈ ਗੱਲ ਨਹੀਂ, ਚਾਹੇ ਡਾਕਟਰ ਹੈ, ਪੜ੍ਹਿਆ ਲਿਖਿਆ ਹੈ, ਸਿਆਣਾ ਹੈ, ਜਦੋਂ ਮੇਰੀ ਹਾਲਤ ਦੇਖੀ, ਮੇਰੀ ਪਰੇਸ਼ਾਨੀ ਦੇਖੀ, ਰਾਤ ਨੂੰ ਮੇਰਾ ਇਲਾਜ ਤਾਂ ਕਰਵਾ ਹੀ ਦੇਵੇਗਾ। ਤੁਰਦਾ ਤੁਰਦਾ ਸਾਰੇ ਪੰਧ ਨੂੰ, ਸਫ਼ਰ ਨੂੰ ਕੱਟਦਾ ਹੋਇਆ ਉਸ ਨਗਰ ਜਾ ਪਹੁੰਚਾ। ਦੇਖਦਾ ਹੈ ਕਿ ਇੱਕ ਬਹੁਤ ਖੂਬਸੂਰਤ ਬੰਗਲਾ ਹੈ। ਬੰਗਲੇ ਦੇ ਵਿੱਚ ਨੌਕਰ ਚਾਕਰ ਵੀ ਹਨ ਤੇ ਬਾਹਰ ਜਾ ਕੇ ਆਵਾਜ਼ ਦਿੰਦਾ ਹੈ। ਦੇਖਦਾ ਹੈ ਕਿ ਡਾਕਟਰ ਸਾਹਿਬ ਨੇ ਬਹੁਤ ਚੰਗੀ ਇੱਕ ਸਫੈਦ ਕਲਰ ਦੀ ਸ਼ਰਟ ਪਹਿਨੀ ਹੋਈ ਹੈ, ਨਾਲ ਇੱਕ ਕਾਲੇ ਰੰਗ ਦੀ ਪੈਂਟ ਪਹਿਨੀ ਹੈ, ਹੱਥ ਦੇ ਵਿੱਚ ਕਾਫੀ ਸਾਰਾ ਸਮਾਨ ਫੜਿਆ ਹੈ। ਇੱਦਾਂ ਜਾਪਦਾ ਹੈ ਕਿ ਕਿਤੇ ਖੇਡਣ ਚੱਲੇ ਨੇ।
ਡਾਕਟਰ ਸਾਹਿਬ ਨੂੰ ਰੋਕ ਕੇ ਇਸਨੇ ਆਪਣੀ ਸਾਰੀ ਮੁਸੀਬਤ ਦੱਸੀ। ਡਾਕਟਰ ਸਾਹਿਬ ਰੁਕੇ ਤੇ ਕਹਿਣ ਲੱਗੇ, ਹੁਣ ਮੇਰੇ ਖੇਡਣ ਦਾ ਵੇਲਾ ਹੈ। ਮੈਂ ਸਵੇਰ ਤੋਂ ਲੈ ਕੇ ਰਾਤ ਤੱਕ ਮਰੀਜ਼ਾਂ ਨੂੰ ਦੇਖਦਾ ਹਾਂ, ਅਣਗਿਣਤ ਲੋਕਾਂ ਨੂੰ ਦਵਾਈਆਂ ਦਿੰਦਾ ਹਾਂ, ਪਰ ਮੈਂ ਆਪਣੇ ਅਨੁਸ਼ਾਸਨ ਦਾ ਪੱਕਾ ਹਾਂ। ਹੁਣ ਮੇਰੇ ਖੇਡਣ ਦਾ ਵੇਲਾ ਹੈ। ਖੇਡਣ ਤੋਂ ਬਾਅਦ ਮੈਂ ਆ ਕੇ ਇਸ਼ਨਾਨ ਪਾਣੀ ਕਰਨਾ, ਫਿਰ ਖਾਣਾ ਪਾਣੀ ਖਾ ਕੇ ਸੌਣਾ। ਤੁਹਾਨੂੰ ਮੈਂ ਦੱਸ ਦਿੰਦਾ ਹਾਂ, ਬਿਲਕੁਲ ਇੱਥੇ ਨਾਲ ਹੀ ਆਰਾਮਗਾਹ ਹੈ, ਉੱਥੇ ਜਾ ਕੇ ਆਰਾਮ ਕਰ ਸਕਦੇ ਹੋ। ਪਰ ਤੁਹਾਡੇ ਬੱਚੇ ਨੂੰ, ਤੁਹਾਡੇ ਬੇਟੇ ਨੂੰ ਮੈਂ ਸੁਬਾਹ ਦੇ ਵਿੱਚ ਇਲਾਜ ਕਰਾਂਗਾ, ਸੁਬਾਹ ਦੇ ਵਿੱਚ ਇਸ ਨੂੰ ਦਵਾਦਾਰੀ ਦਵਾਈ ਦਿਆਂਗਾ। ਹੁਣ ਮੈਂ ਕਿਸੇ ਕਿਸਮ ਦਾ ਇਲਾਜ ਨਹੀਂ ਕਰ ਸਕਦਾ। ਮੇਰੇ ਆਪਣੇ ਅਨੁਸ਼ਾਸਨ ਹਨ, ਮੇਰੇ ਆਪਣੇ ਅਸੂਲ ਹਨ। ਹੁਣ ਜਿਹੜਾ ਇਹ ਵੈਦ ਹਕੀਮ ਸੀ ਬੜਾ ਹੈਰਾਨ ਹੋ ਗਿਆ। ਅਸੀਂ ਤਾਂ ਸਾਰੀ ਉਮਰ ਕਿਸੇ ਬਿਨਾਂ ਅਨੁਸ਼ਾਸਨ ਤੋਂ ਬਿਨਾਂ, ਕਿਸੇ ਅਸੂਲ ਤੋਂ ਬਿਨਾਂ ਹੀ ਅਸੀਂ ਕੱਢ ਦਿੱਤੀ। ਅਸੀਂ ਤਾਂ ਸਿਰਫ ਇਹ ਦੇਖਦੇ ਸੀ ਕਿ ਲੋਕ ਆਏ ਨੇ, ਕਿਹਦੀ ਮੁਸੀਬਤ ਸਭ ਤੋਂ, ਕਿਹਦੀ ਦਿੱਕਤ ਸਭ ਤੋਂ ਵੱਡੀ ਹੈ, ਅਸੀਂ ਤੁਰੰਤ ਉਸ ਦਾ ਦਵਾ ਦਾਰੂ ਸ਼ੁਰੂ ਕਰ ਦਿੰਦੇ ਸੀ। ਅਸੀਂ ਤਾਂ ਨਾ ਰਾਤ ਨੂੰ ਕਦੇ ਘੜੀ ਦੇਖੀ ਸੀ, ਨਾ ਪਹਿਰ ਦੇਖਿਆ ਸੀ। ਦੀਵਾ ਜਗਦਾ ਸੀ, ਦੀਵੇ ਦੀ ਲੌ ਦੇ ਵਿੱਚ ਅਸੀਂ ਇਲਾਜ ਸ਼ੁਰੂ ਕਰ ਦਿੰਦੇ ਸੀ। ਇਹ ਇੱਕ ਐਸਾ ਇਨਸਾਨ ਹੈ ਜਿਹਨੂੰ ਇਹ ਸਮਝ ਨਹੀਂ ਆ ਰਿਹਾ ਕਿ ਮੇਰੇ ਪੁੱਤਰ ਨੂੰ ਪਤਾ ਨਹੀਂ ਦੋ ਪਲ ਵੀ ਸਾਹ ਆਉਣਾ ਕਿ ਨਹੀਂ। ਉਹ ਉਸ ਡਾਕਟਰ ਦੇ ਪੈਰੀਂ ਪੈਣ ਤੱਕ ਗਏ, ਮਿੰਨਤਾਂ ਕੀਤੀਆਂ, ਤਰਲੇ ਕੀਤੇ, ਪਰ ਡਾਕਟਰ ਨੇ ਇੱਕ ਨਾ ਸੁਣੀ। ਡਾਕਟਰ ਲਗਾਤਾਰ ਆਪਣੇ ਟਾਂਗੇ ਵੱਲ ਨੂੰ ਵਧ ਰਿਹਾ ਸੀ। ਵੈਦ ਨੂੰ ਗੁੱਸਾ ਵੀ ਬਹੁਤ ਆ ਰਿਹਾ। ਕਿਤੇ ਨਾ ਕਿਤੇ ਇੱਕ ਉਮੀਦ ਸੀ, ਪਰਮਾਤਮਾ ਵੱਲ ਵੀ ਦੇਖਦਾ ਕਿ ਪਰਮਾਤਮਾ, ਮੇਰੇ ਛੇ ਪੁੱਤਰ ਚਲੇ ਗਏ, ਸੱਤਵੇਂ ਦੀ ਲਾਸ਼ ਤੂੰ ਰੱਖ ਲੈ। ਇਹਦੇ ਮਨ ਵਿੱਚ ਕਿਤੋਂ ਮਿਹਰ ਪੈ ਹੀ ਜਾਵੇ। ਅੱਖਾਂ ਦੇ ਵਿੱਚ ਹੰਝੂ ਆਏ ਹੋਏ ਨੇ। ਪਰ ਡਾਕਟਰ ਨੇ ਇੱਕ ਵਾਰੀ ਵੀ ਪਰਤ ਕੇ ਨਹੀਂ ਦੇਖਿਆ। ਉਸ ਤਾਂਗੇ ਦੇ ਉੱਤੇ ਬੈਠਾ ਤੇ ਜਿੱਥੇ ਵੀ ਉਹ ਖੇਡਣ ਜਾ ਰਿਹਾ ਸੀ, ਗੋਲਫ ਦੇ ਮੈਦਾਨ ਵੱਲ ਨੂੰ ਚਲਿਆ ਗਿਆ। ਵੈਦ ਹਕੀਮ ਦੇ ਮਨ ਵਿੱਚ ਬਹੁਤ ਸਾਰੇ ਖਿਆਲ ਆਏ, ਪਰ ਸੋਚਿਆ ਕਿ ਇੰਨੇ ਦਿਨ ਜੇ ਜ਼ਿੰਦਗੀ ਬਚ ਗਈ ਹੈ ਤੇ ਹੋ ਸਕਦਾ ਕਿ ਪੁੱਤਰ ਅੱਜ ਦੀ ਰਾਤ ਵੀ ਕੱਢ ਜਾਵੇ। ਪਰ ਇਸ ਤਰ੍ਹਾਂ ਨਹੀਂ ਹੋਇਆ। ਪਰਮਾਤਮਾ ਨੂੰ ਜੋ ਮਨਜ਼ੂਰ ਸੀ ਹੋਇਆ ਉਹੀ। ਇਸ ਨੂੰ ਉਹੀ ਭੈੜੀ ਲਾ ਇਲਾਜ ਬਿਮਾਰੀ ਦੇ ਨਾਲ ਰਾਤ ਨੂੰ ਬਾਰਾਂ ਕੁ ਵਜੇ ਇਸ ਬੱਚੇ ਨੇ ਵੀ ਦਮ ਤੋੜ ਦਿੱਤਾ। ਇਸ ਵਾਰ ਇਹ ਵੈਦ ਹਕੀਮ ਰੋਇਆ ਨਹੀਂ, ਏਦਾਂ ਜਾਪਿਆ ਕਿ ਦੋਵੇਂ ਮੀਆਂ ਬੀਵੀ ਜਿਵੇਂ ਪੱਥਰ ਦਿਲ ਦੇ ਹੋ ਗਏ। ਉਸ ਬੱਚੇ ਦਾ ਉਸੇ ਪਿੰਡ ਦੇ ਵਿੱਚ ਅੰਤਿਮ ਸੰਸਕਾਰ ਕੀਤਾ। ਘਰ ਵਾਲੀ ਕਹਿੰਦੀ ਕਿ ਵਾਪਸ ਆਪਣੇ ਪਿੰਡ ਮੁੜ ਚੱਲਦੇ ਹਾਂ, ਆਪਣੇ ਵਤਨਾਂ ਨੂੰ ਪਰਤ ਚੱਲਦੇ ਹਾਂ। ਕਹਿੰਦਾ ਨਹੀਂ, ਉੱਥੇ ਕੀ ਹੈ? ਜੋ ਕੁਝ ਵੀ ਸੀ ਉਹ ਇਹਨਾਂ ਬੱਚਿਆਂ ਕਰਕੇ ਸੀ। ਹੁਣ ਇੱਥੇ ਥੋੜ੍ਹੀ ਦੂਰ ਕਿਤੇ ਪਿੰਡ ਥਾਂ ਦੇ ਵਿੱਚ ਕੋਈ ਟਿਕਾਣਾ ਲੱਭ ਲੈਂਦੇ ਹਾਂ, ਗੁਜ਼ਰ ਬਸਰ ਕਰ ਲਵਾਂਗੇ। ਲੋਕਾਂ ਦਾ ਭਲਾ ਮੈਂ ਫਿਰ ਕਰਨਾ ਸ਼ੁਰੂ ਕਰ ਦਿਆਂਗਾ। ਜੋ ਪਰਮਾਤਮਾ ਨੂੰ ਮਨਜ਼ੂਰ ਸੀ ਉਹ ਪਰਮਾਤਮਾ ਨੇ ਕਰ ਲਿਆ। ਜੋ ਮੇਰੇ ਹੱਥ ਦੇ ਵਿੱਚ ਪਰਮਾਤਮਾ ਨੇ ਸ਼ਫਾ ਤਾਕਤ ਬਖਸ਼ੀ ਹੈ, ਉਹ ਕੰਮ ਮੈਂ ਕਰਦਾ ਰਵਾਂਗਾ। ਇਸ ਡਾਕਟਰ ਨੂੰ ਵੇਖ ਕੇ ਮੈਨੂੰ ਸਮਝ ਆ ਗਈ ਹੈ ਕਿ ਮੈਂ ਕਦੇ ਵੀ ਇਹੋ ਜਿਹਾ ਭੈੜਾ ਇਨਸਾਨ ਨਹੀਂ ਬਣਨਾ। ਮੈਂ ਲੋਕਾਂ ਦੀ ਸੇਵਾ ਕਰਾਂਗਾ, ਮਦਦ ਕਰਾਂਗਾ। ਮੈਨੂੰ ਕੋਈ ਵੀ ਚੰਗੇ ਕੰਮ ਕਰਨ ਤੋਂ ਨਹੀਂ ਰੋਕ ਸਕਦਾ। ਪਰਮਾਤਮਾ ਨੂੰ ਜੋ ਮਨਜ਼ੂਰ ਸੀ ਉਹ ਪਰਮਾਤਮਾ ਨੇ ਕਰ ਦਿੱਤਾ ਹੈ।
ਦੂਜੇ ਪਾਸੇ ਡਾਕਟਰ ਦੇ ਘਰ ਇੱਕ ਪੁੱਤਰ ਦਾ ਜਨਮ ਹੋਇਆ ਸੀ। ਬਹੁਤ ਸ਼ੈਲ ਛਬੀਲਾ ਸੋਹਣਾ ਸੀ ਉਹ ਤੇ ਉਸ ਦੀ ਉਮਰ ਇਸ ਵੇਲੇ ਤਕਰੀਬਨ ਪੰਦਰਾਂ ਕੁ ਵਰ੍ਹੇ ਸੀ। ਉਹ ਵੀ ਬਹੁਤ ਕੁਝ ਪੜ੍ਹ ਰਿਹਾ ਸੀ, ਸਿੱਖ ਰਿਹਾ ਸੀ। ਡਾਕਟਰ ਦੀ ਜ਼ਿੰਦਗੀ ਦੇ ਵਿੱਚ ਹਰ ਕਿਸਮ ਦੀਆਂ ਸੁੱਖ ਸਹੂਲਤਾਂ ਸਨ ਤੇ ਦੂਜੇ ਪਾਸੇ ਜਿਹੜਾ ਇਹ ਵੈਦ ਸੀ, ਇਸ ਨੇ ਬਹੁਤ ਕੁਝ ਸਿੱਖਿਆ ਸੀ ਤੇ ਅੱਗੇ ਵੀ ਨਾਲ-ਨਾਲ ਬਹੁਤ ਕੁਝ ਹੋਰ ਸਿੱਖਦਾ ਰਿਹਾ। ਇਹਨੇ ਸੰਤਾਂ ਫਕੀਰਾਂ ਦੀ, ਜੋਗੀਆਂ ਦੀ ਸੰਗਤ ਵੀ ਕਰਿਆ ਕਰਨੀ। ਸੱਪਾਂ ਬਾਰੇ ਵੀ ਇਸਨੇ ਕਾਫੀ ਗਿਆਨ ਹਾਸਲ ਕਰ ਲਿਆ। ਇਹਨਾਂ ਦੋਹਾਂ ਦੇ ਆਪਸ ਦੇ ਵਿੱਚ ਜਿਹੜੇ ਪਿੰਡ ਦਾ ਹੁਣ ਫਰਕ ਸੀ, ਉਹ ਮਹਿਜ ਦੋ ਪਿੰਡਾਂ ਦਾ ਸੀ। ਇੱਕ ਪਾਸੇ ਵੈਦ ਲੋਕਾਂ ਦੀ ਮਦਦ ਕਰਿਆ ਕਰਦਾ, ਦੂਜੇ ਪਾਸੇ ਡਾਕਟਰ ਦੇ ਕੋਲੋਂ ਤਾਂ ਜਿਵੇਂ ਦੂਜੇ ਰਾਜਾਂ ਤੋਂ ਵੀ ਲੋਕ ਆ ਕੇ ਇਲਾਜ ਕਰਵਾਉਂਦੇ। ਵੈਦ ਇਲਾਜ ਦੇ ਬਦਲੇ ਕੁਝ ਨਹੀਂ ਸੀ ਲੈਂਦਾ, ਡਾਕਟਰ ਚੰਗੀ ਚੋਖੀ ਮਾਇਆ ਇਕੱਠੀ ਕਰ ਰਿਹਾ ਸੀ। ਸਮਾਂ ਬੀਤਿਆ। ਡਾਕਟਰ ਦੇ ਬੱਚੇ ਦੀ ਜਿਸ ਦਿਨ ਵੀਹਵੀਂ ਸਾਲਗਿਰਾਹ ਸੀ, ਜਿਸ ਦਿਨ ਉਸਨੇ ਵੀਹ ਵਰ੍ਹਿਆਂ ਦਾ ਹੋਣਾ ਸੀ, ਡਾਕਟਰ ਨੇ ਆਪਣੇ ਘਰ ਦੇ ਵਿੱਚ ਬਹੁਤ ਆਲੀਸ਼ਾਨ ਇੱਕ ਪ੍ਰੋਗਰਾਮ ਰੱਖਿਆ ਸੀ। ਦੂਰ ਦੁਰੇਡੇ ਤੋਂ ਲੋਕ ਆਏ ਹੋਏ ਸਨ। ਡਾਕਟਰ ਦੇ ਪੁੱਤਰ ਨਾਲ ਪੜ੍ਹਨ ਵਾਲੇ ਅੰਗਰੇਜ਼ ਵੀ ਉੱਥੇ ਪਹੁੰਚੇ। ਬਹੁਤ ਸਾਰੀਆਂ ਬੀਬੀਆਂ ਵੀ ਉੱਥੇ ਪਹੁੰਚੀਆਂ ਜਿਹੜੀਆਂ ਉਸਦੇ ਸਹਿਪਾਠੀ ਸਨ। ਇਸ ਡਾਕਟਰ ਦੇ ਬੱਚੇ ਨੇ ਆਪਣੇ ਜਿਹੜੇ ਠਾਠ ਬਾਠ ਰੱਖੇ ਸਨ, ਬੜੇ ਸ਼ਾਹੀ ਰੱਖੇ ਸਨ। ਇਸ ਦੇ ਸ਼ੌਂਕ ਜਿਵੇਂ ਕਿਸੇ ਨਵਾਬ ਦੇ ਪੁੱਤਰ ਦੇ ਹੁੰਦੇ, ਇਸ ਤਰੀਕੇ ਦੇ। ਇਸ ਨੇ ਆਪਣੇ ਘਰ ਦੇ ਵਿੱਚ ਜਿਹੜਾ ਮਾਲ ਰੱਖਿਆ ਹੋਇਆ ਸੀ, ਉਸ ਦੇ ਵਿੱਚ ਹਾਥੀ, ਊਠ, ਘੋੜੇ ਵਗੈਰਾ ਰੱਖੇ ਸਨ, ਭਾਂਤ ਭਾਂਤ ਦੇ ਪੰਛੀ ਰੱਖੇ ਸਨ। ਇਸ ਨੂੰ ਵੀ ਸੱਪਾਂ ਦਾ ਬੜਾ ਸ਼ੌਂਕ ਸੀ। ਸੱਪਾਂ ਦੇ ਉੱਤੇ ਇਹਨੇ ਬਹੁਤ ਡੂੰਘਾ ਅਧਿਐਨ ਕੀਤਾ ਹੋਇਆ ਸੀ। ਇਸ ਨੂੰ ਚੰਗੀ ਤਰ੍ਹਾਂ ਪਤਾ ਸੀ ਕਿ ਸੱਪ ਨੂੰ ਮਿੱਤਰ ਕਿਵੇਂ ਬਣਾਉਣਾ ਹੈ। ਇਸ ਨੇ ਜ਼ਹਿਰੀਲੇ ਤੋਂ ਜ਼ਹਿਰੀਲੇ ਸੱਪਾਂ ਨੂੰ ਆਪਣੇ ਘਰ ਦੇ ਵਿੱਚ ਰੱਖ ਰੱਖਿਆ ਸੀ, ਬਿਨਾਂ ਜ਼ਹਿਰ ਕੱਢਿਆ ਹੋਇਆ। ਦੂਰ ਦੁਰੇਡੇ ਤੋਂ ਲੋਕ ਜਦੋਂ ਆਉਂਦੇ, ਇਹ ਸੱਪਾਂ ਦੇ ਬਾਰੇ ਇਸ ਤੋਂ ਜਾਣਕਾਰੀ ਲੈ ਕੇ ਜਾਂਦੇ। ਇੱਥੋਂ ਤੱਕ ਕਿ ਮੰਨਿਆ ਜਾਂਦਾ ਸੀ ਕਿ ਉਹਨਾਂ ਜ਼ਮਾਨਿਆਂ ਦੇ ਵਿੱਚ ਕਾਲਜਾਂ, ਯੂਨੀਵਰਸਿਟੀਆਂ ਦੇ ਵਿੱਚੋਂ ਪ੍ਰੋਫੈਸਰ ਇਹਦੇ ਤੱਕ ਪਹੁੰਚ ਕਰਿਆ ਕਰਦੇ ਸਨ, ਜਿਹੜੇ ਵੀ ਇਸ ਤਰੀਕੇ ਦੇ ਵਿਗਿਆਨ ਦੇ ਨਾਲ ਸੰਬੰਧਿਤ ਹੁੰਦੇ ਸਨ। ਉਹਨਾਂ ਨੂੰ ਲੱਗਦਾ ਸੀ ਕਿ ਇਸ ਬੱਚੇ ਨੂੰ ਇਹਨਾਂ ਜਿਹੜੀ ਪ੍ਰਜਾਤੀ ਦੇ ਜਾਨਵਰ ਘਰੇ ਪਾਲੇ ਹੈ, ਇਹਨਾਂ ਬਾਰੇ ਇਸ ਦੇ ਕੋਲੇ ਜਾਣਕਾਰੀ ਬਹੁਤ ਵਧੀਆ ਹੈ। ਇਸ ਨੇ ਸੋਚਿਆ ਕਿ ਜਿਸ ਦਿਨ ਇਸ ਦਾ ਜਨਮ ਦਿਨ ਹੈ, ਕਿਉਂ ਨਾ ਜਿਹੜੇ ਮੇਰੇ ਸਹਿਪਾਠੀ ਆਏ ਨੇ ਜਾਂ ਮੇਰੇ ਨਗਰ ਵਾਲੇ ਨੇ, ਉਹਨਾਂ ਨੂੰ ਵੀ ਮੈਂ ਇਹਨਾਂ ਚੀਜ਼ਾਂ ਦੇ ਬਾਰੇ ਜਾਣਕਾਰੀ ਦਿਆਂ। ਇਹ ਆਪਣੇ ਉਸ ਪਸ਼ੂਆਂ ਵਾਲੇ ਪਾਸੇ ਲੈ ਗਿਆ ਜਿਸ ਨੂੰ ਇਸਨੇ ਹਵੇਲੀ ਕਹਿ ਰੱਖਿਆ ਸੀ। ਇਕੱਲੇ ਇਕੱਲੇ ਮਾਲ ਡੰਗਰ ਦੇ ਬਾਰੇ ਦੱਸਿਆ ਕਿ ਆਹ ਘੋੜਾ ਇੰਨੇ ਹਜ਼ਾਰ ਮੋਹਰਾਂ ਦਾ ਲਿਆ ਸੀ, ਇਹਦੀ ਆਹ ਖੂਬੀ ਹੈ, ਐਸ ਹਾਥੀ ਦੀ ਆਹ ਖੂਬੀ ਹੈ, ਆਹ ਊਠ ਮੈਂ ਫਲਾਣੇ ਰਾਜ ਤੋਂ ਮੰਗਵਾਇਆ ਸੀ। ਮੱਝਾਂ ਬਾਰੇ, ਗਾਵਾਂ ਬਾਰੇ, ਹਰੇਕ ਚੀਜ਼ ਬਾਰੇ ਦੱਸਿਆ। ਇਸ ਦੇ ਇੱਕ ਸਾਥੀ ਨੇ ਇਸ ਨੂੰ ਜਾਣਬੁੱਝ ਕੇ ਕਹਿ ਦਿੱਤਾ ਕਿ ਅੱਜ ਤੂੰ ਸੱਪਾਂ ਬਾਰੇ ਕੋਈ ਜਾਣਕਾਰੀ ਨਹੀਂ ਦੇ ਰਿਹਾ, ਕੀ ਗੱਲ, ਕੋਈ ਡਰ ਹੈ? ਕਹਿਣ ਲੱਗਿਆ, ਮੈਨੂੰ ਕਿਉਂ ਡਰ? ਜੇ ਸੱਪਾਂ ਤੋਂ ਮੈਂ ਡਰਦਾ ਹਾਂ ਤਾਂ ਫੇਰ ਇਸ ਦੁਨੀਆ ਦੇ ਉੱਤੇ ਕੋਈ ਐਸਾ ਸ਼ਖਸ ਨਹੀਂ ਹੋ ਸਕਦਾ ਕਿ ਜਿਹੜਾ ਸੱਪ ਤੋਂ ਭੈ ਨਾ ਮੰਨਦਾ ਹੋਵੇ। ਮੈਨੂੰ ਕਿਸੇ ਕਿਸਮ ਦਾ ਭੈ ਨਹੀਂ। ਇਸ ਦੇ ਸਾਥੀ ਜਾਣਬੁੱਝ ਕੇ ਇਸ ਨੂੰ ਚੁੰਝ ਲਾਉਣੀ ਸ਼ੁਰੂ ਕਰਦੇ ਨੇ, ਨਹੀਂ, ਕੋਈ ਤਾਂ ਗੱਲ ਹੈ, ਤਾਂ ਹੀ ਤੂੰ ਆਪਣੇ ਨਗਰ ਵਾਲਿਆਂ ਨੂੰ ਸੱਪਾਂ ਬਾਰੇ ਕੁਝ ਦੱਸਣਾ ਨਹੀਂ ਚਾਹੁੰਦਾ। ਨਗਰ ਵਾਲਿਓ, ਕੀ ਤੁਹਾਨੂੰ ਪਤਾ ਹੈ ਇਹਦੇ ਕੋਲ ਬੜੇ ਜ਼ਹਿਰੀਲੇ ਸੱਪ ਵੀ ਹਨ ਤੇ ਸੱਪਾਂ ਨੂੰ ਇਸਨੇ ਨੱਥ ਪਾਈ ਹੋਈ ਹੈ, ਕਿਸੇ ਦਾ ਵੀ ਜ਼ਹਿਰ ਨਹੀਂ ਕੱਢਿਆ। ਨਗਰ ਵਾਲੇ ਵੀ ਹੈਰਾਨ ਹੋਣ ਲੱਗੇ ਕਿ ਇਹ ਕਿਵੇਂ ਸੰਭਵ ਹੈ, ਜ਼ਹਿਰੀਲਾ ਸੱਪ ਬਿਨਾਂ ਜ਼ਹਿਰ ਕੱਢਿਆਂ ਆਪਣੇ ਘਰ ਵਿੱਚ ਕਿਵੇਂ ਕੋਈ ਰੱਖ ਸਕਦਾ ਹੈ? ਤਾਂ ਡਾਕਟਰ ਦਾ ਬੇਟਾ ਸਮਝਾਉਣ ਲੱਗਿਆ, ਜੀ ਸਾਰਾ ਕੁਝ ਸੰਭਵ ਹੈ। ਇਸ ਦੁਨੀਆ ਦੇ ਉੱਤੇ ਸਭ ਤੋਂ ਖਤਰਨਾਕ ਪ੍ਰਜਾਤੀ ਹੈ ਇਨਸਾਨ, ਸਭ ਤੋਂ ਤਾਕਤਵਰ ਵੀ ਉਹੀ ਹੈ। ਆਪਣੇ ਤੋਂ ਸਾਰੇ ਡਰਦੇ ਨੇ, ਆਪਣੇ ਕੋਲੇ ਸਭ ਤੋਂ ਵੱਧ ਦਿਮਾਗ ਹੈ, ਇਸ ਕਰਕੇ ਆਪਾਂ ਨੂੰ ਕਿਸੇ ਦਾ ਡਰ ਨਹੀਂ, ਆਪਾਂ ਨੂੰ ਕਿਸੇ ਦਾ ਭੈ ਨਹੀਂ। ਇੱਕ ਸਿਆਣੇ ਇਸ ਦੇ ਦੋਸਤ ਨੇ ਇਹਨੂੰ ਕਿਹਾ ਕਿ ਦੇਖ ਭਾਈ, ਅੱਜ ਚੰਗਾ ਦਿਨ ਹੈ, ਘਰ ਵਿੱਚ ਨਾਚ ਗਾਣਾ ਵੀ ਹੋਣਾ ਹੈ, ਧਾਰਮਿਕ ਪ੍ਰੋਗਰਾਮ ਵੀ ਹੈ, ਤੇਰੇ ਪਿਓ ਨੇ ਬਹੁਤ ਸਾਰੇ ਸੁਪਨੇ ਸਜਾਏ ਨੇ, ਬੜਾ ਕੁਝ ਕਰਨਾ ਹੈ, ਸੱਪਾਂ ਵਾਲੀ ਜਿਹੜੀ ਜਿੱਦ ਤੇ ਤੂੰ ਪਿਆ ਹੈ ਨਾ, ਉਹ ਰਹਿਣ ਦੇ। ਪਰ ਦੂਜਿਆਂ ਨੇ ਜਾਣਬੁੱਝ ਕੇ ਕਿਹਾ ਕਿ ਨਗਰ ਵਾਲਿਆਂ ਨੂੰ ਸੱਪ ਦਿਖਾਉਣੇ ਚਾਹੀਦੇ ਨੇ। ਇਸ ਨੇ ਕਿਹਾ ਕਿ ਠੀਕ ਹੈ, ਮੈਂ ਦਿਖਾਵਾਂਗਾ। ਜਾਣਬੁੱਝ ਕੇ ਇੱਕ ਨੇ ਛੇੜ ਦਿੱਤਾ ਕਿ ਇਹ ਝੂਠ ਹੈ, ਇਸ ਸੱਪ ਦੇ ਜਿਹੜੇ ਦੰਦ ਹਨ ਉਹ ਟੁੱਟੇ ਹੋਏ ਹਨ, ਫਲਾਣੇ ਸੱਪ ਦਾ ਜਿਹੜਾ ਜ਼ਹਿਰ ਹੈ ਉਹ ਨਿਕਲਿਆ ਹੋਇਆ ਹੈ। ਕਹਿਣ ਲੱਗਿਆ, ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ, ਮੈਂ ਤੁਹਾਨੂੰ ਦਿਖਾਉਣਾ ਹਾਂ, ਇਸ ਦੇ ਦੰਦ ਵੀ ਦਿਖਾਉਂਦਾ ਹਾਂ, ਇਸ ਦਾ ਜ਼ਹਿਰ ਵੀ ਦਿਖਾਉਂਦਾ ਹਾਂ। ਸਭ ਤੋਂ ਖਤਰਨਾਕ ਸੱਪ ਨੂੰ ਇਸ ਤਰੀਕੇ ਨਾਲ ਹੱਥ ਦੇ ਵਿੱਚ ਫੜਿਆ ਕਿ ਉਸ ਦੀ ਜਾਨ ਤੰਗ ਹੋ ਗਈ। ਉਸ ਨੂੰ ਤਾਂ ਜਿਵੇਂ ਮਰਨ ਕਿਨਾਰੇ ਕਰ ਦਿੱਤਾ। ਸੱਪ ਇਸ ਦਾ ਬਹੁਤ ਵਧੀਆ ਮਿੱਤਰ ਸੀ, ਪਰ ਸੱਪ ਨੂੰ ਲੱਗਣ ਲੱਗਿਆ ਕਿ ਅੱਜ ਮੇਰੀ ਜਾਨ ਦਾ ਆਖਰੀ ਦਿਨ ਹੈ, ਅੱਜ ਮੈਨੂੰ ਇਹ ਖਤਮ ਕਰ ਦੇਵੇਗਾ। ਸੱਪ ਗੁੱਸੇ ਦੇ ਵਿੱਚ ਆ ਰਿਹਾ ਤੇ ਇਹ ਨਗਰ ਵਾਲਿਆਂ ਨੂੰ ਨੇੜੇ ਕਰ ਕਰਕੇ ਉਸਦੇ ਦੰਦ ਦਿਖਾ ਰਿਹਾ। ਆਪਣੇ ਯਾਰਾਂ ਦੋਸਤਾਂ ਨੂੰ ਦਿਖਾ ਕੇ ਕਹਿੰਦਾ, ਕਿਉਂ ਹੁਣ ਸੰਤੁਸ਼ਟੀ ਹੈ, ਛੱਡ ਦਿਆਂ ਹੁਣ? ਜਦੋਂ ਇਸ ਨੇ ਸੱਪ ਦਾ ਉਹ ਮੂੰਹ ਢਿੱਲਾ ਕੀਤਾ, ਉਸਨੇ ਤੁਰੰਤ ਇਸ ਦੀ ਤਲੀ ਤੇ ਡੰਗ ਮਾਰ ਦਿੱਤਾ। ਤਲੀ ਤੇ ਡੰਗ ਮਾਰਨ ਤੋਂ ਤੁਰੰਤ ਬਾਅਦ ਇਸ ਦੀ ਹਾਲਤ ਪਤਲੀ ਹੋਣ ਲੱਗੀ। ਬਹੁਤ ਹੀ ਜ਼ਿਆਦਾ ਜ਼ਹਿਰੀਲਾ ਸੱਪ ਸੀ ਉਹ। ਤਲੀ ਦੇ ਵਿੱਚੋਂ ਸ਼ਮ ਸ਼ਮ ਖੂਨ ਵਗਣ ਲੱਗਿਆ। ਉੱਥੇ ਭਾਜੜਾਂ ਪੈ ਗਈਆਂ। ਜਿਹੜੇ ਰਿਸ਼ਤੇਦਾਰ ਸਕੇ ਸੰਬੰਧੀ ਆਏ ਸਨ, ਭੱਜ ਭੱਜ ਕੇ ਉਹ ਕੋਈ ਕਿਸੇ ਪਾਸੇ ਨੂੰ ਜਾ ਰਿਹਾ, ਕੋਈ ਕਿਸੇ ਨੂੰ ਲੈ ਕੇ ਆ ਰਿਹਾ। ਡਾਕਟਰ ਦਾ ਜਿਵੇਂ ਦਿਮਾਗ ਸੁੰਨ ਹੋ ਗਿਆ। ਡਾਕਟਰ ਨੂੰ ਸਮਝ ਨਹੀਂ ਆ ਰਹੀ ਕਿ ਇਹਨੂੰ ਕਿਹੜੀ ਦਵਾਈ ਦੇਵਾਂ, ਕਿਹੜੀ ਨਾ। ਇਕਲੌਤਾ ਪੁੱਤਰ, ਸ਼ੀ ਜਵਾਨ ਪੁੱਤਰ, ਸਭ ਤੋਂ ਉਸ ਦੀ ਪਸੰਦੀਦਾ ਜਿਹੜੀ ਚੀਜ਼ ਹੈ, ਅੱਜ ਉਹੀ ਉਹਨੂੰ ਡੱਸ ਗਈ ਹੈ। ਡਾਕਟਰ ਜਿਵੇਂ ਸਿੱਲ ਪੱਥਰ ਦਾ ਬਣ ਗਿਆ ਹੋਵੇ। ਇਸ ਦੇ ਪਰਿਵਾਰ ਵਾਲੇ ਆਂਢੀ ਗੁਆਂਢੀ ਭੱਜ ਭੱਜ ਕੇ ਕਿਸੇ ਹਕੀਮ ਕੋਲੇ ਜਾ ਰਹੇ ਨੇ, ਕਿਸੇ ਹੋਰ ਡਾਕਟਰ ਕੋਲੇ ਪਹੁੰਚ ਕਰ ਰਹੇ ਨੇ। ਭਾਂਤ ਭਾਂਤ ਦੇ ਲੋਕਾਂ ਨੇ ਆ ਕੇ ਇਲਾਜ ਕਰਨਾ ਸ਼ੁਰੂ ਕੀਤਾ, ਪਰ ਸਾਰਿਆਂ ਨੇ ਇਹੀ ਕਹਿ ਦਿੱਤਾ ਕਿ ਇਹ ਬੱਚਾ ਬੜੀ ਮੁਸ਼ਕਲ ਨਾਲ ਹੈ, ਜੇ ਦੋ ਚਾਰ ਘੰਟੇ ਹੋਰ ਕੱਢੇ, ਇਸ ਸੱਪ ਦੇ ਡੰਗੇ ਦਾ ਇਲਾਜ ਤੇ ਕਿਸੇ ਬਹੁਤ ਹੀ ਸਮਝਦਾਰ ਬੰਦੇ ਕੋਲੇ ਹੋ ਸਕਦਾ ਹੈ।
ਕਹਿੰਦੇ ਕਿ ਜੋਗੀਆਂ ਨੂੰ ਵੀ ਪਹੁੰਚ ਕੀਤੀ ਗਈ। ਜੋਗੀਆਂ ਨੇ ਵੀ ਕਹਿ ਦਿੱਤਾ ਕਿ ਤੁਸੀਂ ਸਾਡੇ ਤੱਕ ਲੇਟ ਪਹੁੰਚੇ ਹੋ, ਹੁਣ ਤੱਕ ਤੇ ਸਰੀਰ ਸਾਰੇ ਦੇ ਅੰਦਰ ਜ਼ਹਿਰ ਫੈਲ ਚੁੱਕਿਆ ਹੈ, ਹੁਣ ਅਸੀਂ ਕੁਝ ਨਹੀਂ ਕਰ ਸਕਦੇ। ਕਿਸੇ ਇੱਕ ਨੇ ਸਲਾਹ ਦਿੱਤੀ ਕਿ ਇੱਥੇ ਨੇੜੇ ਪਿੰਡ ਦੇ ਵਿੱਚ ਇੱਕ ਵੈਦ ਹਕੀਮ ਹੈ, ਆਪਣੀ ਮਨਮਰਜ਼ੀ ਦੇ ਨਾਲ ਦਵਾਈ ਦਿੰਦਾ ਹੈ। ਇੱਕ ਹੋਰ ਜੋਗੀ ਨੇ ਕਿਹਾ ਕਿ ਇਸ ਬੱਚੇ ਦੀ ਦੇਹ ਨੂੰ ਉੱਥੇ ਚੁੱਕ ਕੇ ਨਹੀਂ ਲਿਜਾਇਆ ਜਾ ਸਕਦਾ, ਉਸ ਵੈਦ ਹਕੀਮ ਦਾ ਮਿੰਨਤ ਤਰਲਾ ਕਰਕੇ ਉਹਨੂੰ ਇੱਥੇ ਲੈ ਆਓ। ਡਾਕਟਰ ਨੇ ਆਪਣੇ ਕੁਝ ਦੂਤ ਭੇਜੇ, ਆਪਣੇ ਕੁਝ ਮਿੱਤਰ ਦੋਸਤ ਭੇਜੇ ਕਿ ਉਸ ਹਕੀਮ ਤੱਕ ਪਹੁੰਚ ਕਰੋ। ਹਕੀਮ ਨੂੰ ਜਾ ਕੇ ਦੱਸਿਆ ਗਿਆ ਕਿ ਫਲਾਣੇ ਨਗਰ ਦਾ ਡਾਕਟਰ ਫਲਾਣਾ ਹੈ, ਉਸਦੇ ਬੱਚੇ ਨੂੰ ਸੱਪ ਨੇ ਕੱਟ ਲਿਆ ਏ, ਸਿਰਫ ਦੋ ਘੰਟਿਆਂ ਦੀ ਮੋਹਲਤ ਹੈ। ਤੇ ਉਹ ਵੈਦ ਸੀ ਜਿਹੜਾ, ਉਹ ਖੁਸ਼ ਹੋਣ ਲੱਗਾ, ਤਾੜੀਆਂ ਮਾਰ ਕੇ ਹੱਸਣ ਲੱਗਾ। ਸਾਰੀ ਕਹਾਣੀ ਉਹਦੇ ਦੂਤਾਂ ਨੂੰ ਦੱਸੀ ਕਿ ਤੁਹਾਨੂੰ ਪਤਾ ਮੈਂ ਇੱਥੇ ਕਿਉਂ ਰਹਿੰਦਾ ਹਾਂ। ਸਾਰੀ ਤਾਂ ਨਹੀਂ ਦੱਸੀ, ਪਰ ਕੁਝ ਹੱਦ ਤੱਕ ਦੱਸ ਦਿੱਤਾ ਕਿ ਮੈਂ ਉਸ ਡਾਕਟਰ ਦੇ ਹੱਥੋਂ ਪ੍ਰਤਾੜਿਤ ਹੋ ਕੇ ਇੱਥੇ ਰਹਿਣ ਲੱਗਿਆ। ਉਹ ਕਹਿੰਦੇ ਜੋ ਵੀ ਤੁਹਾਡਾ ਆਪਸੀ ਮਤਭੇਦ, ਆਪਸੀ ਰੰਜਿਸ਼ ਹੈ, ਉਸ ਨੂੰ ਇੱਕ ਕਿਨਾਰੇ ਕਰ ਦਿਓ, ਉਸ ਬੱਚੇ ਦਾ ਕੀ ਕਸੂਰ ਹੈ, ਉਸ ਨੂੰ ਬਚਾ ਲਵੋ। ਹਕੀਮ ਜੀ ਕਹਿਣ ਲੱਗੇ ਕਿ ਨਹੀਂ, ਮੈਂ ਕਦੀ ਕਿਸੇ ਨੂੰ ਜਵਾਬ ਨਹੀਂ ਦਿੱਤਾ, ਪਰ ਇਸ ਮਾਮਲੇ ਦੇ ਵਿੱਚ ਮੈਨੂੰ ਜਵਾਬ ਦੇਣਾ ਪਵੇਗਾ। ਮੈਨੂੰ ਚਾਹੇ ਇਸ ਮਾਮਲੇ ਦੇ ਵਿੱਚ ਰੱਬ ਵੀ ਆ ਕੇ ਕਹੇ ਨਾ ਕਿ ਇਹਦਾ ਇਲਾਜ ਕਰ ਦੇ, ਮੈਂ ਇਲਾਜ ਨਹੀਂ ਕਰ ਸਕਦਾ, ਮੇਰੇ ਹੱਥਾਂ ਤੋਂ ਇਲਾਜ ਨਹੀਂ ਹੋਣਾ। ਮੇਰੇ ਆਪਣੇ ਸੱਤ ਬੱਚੇ ਇੱਕ ਇੱਕ ਕਰਕੇ ਇਹਨਾਂ ਹੱਥਾਂ ਦੇ ਵਿੱਚ ਮੋਏ ਨੇ, ਇਸ ਲਈ ਸ਼ਾਇਦ ਇਹ ਸਹੀ ਸਮਾਂ ਹੈ, ਇਸ ਵੇਲੇ ਮੇਰੀ ਰੂਹ ਨੂੰ ਬਹੁਤ ਸ਼ਾਂਤੀ ਮਿਲ ਸਕਦੀ ਹੈ। ਉਹ ਇਹਦੀਆਂ ਗੱਲਾਂ ਸੁਣ ਕੇ ਹੈਰਾਨ ਵੀ ਹੋਏ ਤੇ ਨਮੋਸ਼ੀ ਜੀ ਦੇ ਵਿੱਚ ਵਾਪਸ ਪਰਤ ਗਏ। ਜਦੋਂ ਵਾਪਸ ਪਰਤ ਕੇ ਜਾ ਕੇ ਡਾਕਟਰ ਨੂੰ ਸਾਰੀ ਕਹਾਣੀ ਦੱਸਦੇ ਨੇ, ਡਾਕਟਰ ਨੂੰ ਗੱਲ ਸਮਝ ਆ ਜਾਂਦੀ ਹੈ। ਡਾਕਟਰ ਦੇ ਕੋਲੇ ਹੁਣ ਕੁਛ ਨਹੀਂ ਬਚਿਆ, ਕੰਧਾਂ ਦੇ ਵਿੱਚ ਟੱਕਰਾਂ ਮਾਰਦਾ ਹੈ ਕਿ ਮੈਂ ਕਿੰਨੀ ਵੱਡੀ ਕੁਤਾਹੀ ਕੀਤੀ ਸੀ, ਕਿੰਨਾ ਵੱਡਾ ਗੁਨਾਹ ਕੀਤਾ ਸੀ। ਅੱਜ ਮੈਂ ਸਮਝ ਰਿਹਾ ਹਾਂ ਮੇਰਾ ਬੱਚਾ ਮੇਰੇ ਹੱਥਾਂ ਦੇ ਵਿੱਚ ਮਰ ਰਿਹਾ ਹੈ, ਉਸ ਦਿਨ ਉਹਦੇ ਤੇ ਕੀ ਬੀਤੀ ਹੋਵੇਗੀ। ਦੂਜੇ ਪਾਸੇ ਉਹ ਬਹੁਤ ਖੁਸ਼ ਸੀ, ਬਹੁਤ ਹੱਸਿਆ ਵੀ, ਪਰ ਕਿਤੇ ਨਾ ਕਿਤੇ ਉਹਦੇ ਮਨ ਵਿੱਚ ਇੱਕ ਤਾਂਘ ਸੀ, ਉਹ ਘਰੋਂ ਨਿਕਲਣਾ ਚਾਹੁੰਦਾ ਸੀ। ਇਹ ਬਹੁਤ ਇੱਕ ਸਰਦ ਰਾਤ ਸੀ, ਠੰਡ ਦੇ ਦਿਨ ਸਨ। ਇਹ ਰਾਤ ਨੂੰ ਜਦੋਂ ਇਸ ਦੀ ਪਤਨੀ ਸੌਂ ਗਈ, ਪਤਨੀ ਨੇ ਵੀ ਇਸ ਨੂੰ ਕਿਹਾ ਕਿ ਉਸ ਬੱਚੇ ਦਾ ਕਸੂਰ ਕੋਈ ਨਹੀਂ, ਤੁਹਾਨੂੰ ਚਲੇ ਜਾਣਾ ਚਾਹੀਦਾ ਸੀ, ਤੁਸੀਂ ਗਲਤੀ ਕੀਤੀ ਹੈ। ਇਹ ਕਹਿੰਦਾ ਨਹੀਂ, ਮੈਂ ਜਾਊਂਗਾ, ਮੈਂ ਕੱਲ੍ਹ ਸੁਬਾਹ ਵੇਲੇ ਜਾਊਂਗਾ ਜਦੋਂ ਉਸ ਦਾ ਬੱਚਾ ਪੂਰਾ ਹੋ ਗਿਆ। ਮੈਂ ਉਸ ਡਾਕਟਰ ਦੇ ਹੰਝੂ ਟਪਕਦੇ ਦੇਖਣਾ ਚਾਹੁੰਦਾ ਹਾਂ। ਰਾਤ ਹੋਈ, ਇਸ ਦੀ ਘਰਵਾਲੀ ਸੌਂ ਗਈ, ਪਰ ਇਸ ਦੇ ਜਿਵੇਂ ਜ਼ਿਹਨ ਨੂੰ ਕੋਈ ਟਿਕਾ ਨਹੀਂ ਮਿਲਿਆ, ਇਸ ਦੇ ਜ਼ਿਹਨ ਦੇ ਵਿੱਚ ਕੋਈ ਸ਼ਾਂਤੀ ਨਹੀਂ ਸੀ। ਰਾਤ ਨੂੰ ਇਸਨੇ ਹੌਲੀ ਜਿਹੀ ਦਰਵਾਜ਼ਾ ਖੋਲ੍ਹਿਆ ਤੇ ਉਸ ਡਾਕਟਰ ਦੇ ਨਗਰ ਵੱਲ ਨੂੰ ਤੁਰ ਪਿਆ। ਜਦੋਂ ਉਸ ਡਾਕਟਰ ਦੇ ਘਰ ਦੇ ਨੇੜੇ ਪਹੁੰਚਦਾ ਹੈ ਤਾਂ ਸਮਝ ਆ ਰਹੀ ਸੀ ਕਿ ਜਮਾਵੜਾ ਬਹੁਤ ਲੱਗਿਆ ਹੋਇਆ ਹੈ। ਰੁਕ ਕੇ ਆਵਾਜ਼ ਸੁਣਨ ਦੀ ਕੋਸ਼ਿਸ਼ ਕਰਦਾ ਹੈ ਕਿ ਕਿਸੇ ਪ੍ਰਕਾਰ ਦਾ ਕੋਈ ਚੀਕ ਚਿਹਾੜਾ ਤਾਂ ਨਹੀਂ ਸੁਣ ਰਿਹਾ।
ਜੇ ਚੀਕ ਚਿਹਾੜਾ ਸੁਣ ਰਿਹਾ ਹੈ ਤੇ ਇਹਦਾ ਮਤਲਬ ਉਸ ਬੱਚੇ ਦੀ ਮੌਤ ਹੋ ਗਈ ਹੋਵੇਗੀ। ਨੇੜੇ ਜਾ ਕੇ ਦੇਖਦਾ ਹੈ, ਡਾਕਟਰ ਦੀ ਘਰਵਾਲੀ ਉਸ ਬੱਚੀ ਨੂੰ ਵਿਹੜੇ ਦੇ ਵਿੱਚ ਲੰਮੇ ਪਾ ਕੇ ਬੈਠੀ ਹੋਈ ਹੈ। ਸਕੇ ਸੰਬੰਧੀ ਕੋਲ ਬੈਠੇ ਨੇ, ਕੋਈ ਦਵਾਈਆਂ ਦੇਣ ਵਾਲੇ, ਕੁਝ ਵੈਦ ਹਕੀਮ, ਕੁਝ ਜੋਗੀ ਕੋਲ ਬੈਠੇ ਨੇ, ਸਾਰੇ ਨਾਂਹ ਦੇ ਵਿੱਚ ਜਿਵੇਂ ਸਿਰ ਹਿਲਾ ਰਹੇ ਹੋਣ। ਇਸ ਨੂੰ ਸਮਝ ਨਹੀਂ ਆਈ ਕਿ ਮੈਨੂੰ ਕਿਹੜੀ ਤਾਕਤ ਨੇ ਧੱਕਾ ਲਾਇਆ ਹੈ। ਚੰਗਾ ਭਲਾ ਰਾਤ ਨੂੰ ਸੁੱਤਾ ਮੈਂ ਇੱਥੇ ਪਹੁੰਚ ਗਿਆ। ਹੁਣ ਉਸ ਦੇ ਘਰ ਤੋਂ ਵਾਪਸ ਮੁੜਨ ਮੁੜਨ ਦਾ ਯਤਨ ਕਰਨ ਲੱਗਿਆ, ਪਰ ਫਿਰ ਅਚਾਨਕ ਲੱਗਿਆ ਕਿ ਨਹੀਂ, ਮੈਨੂੰ ਆਪਣੇ ਧਰਮ ਤੋਂ ਮੁਨਕਰ ਨਹੀਂ ਹੋਣਾ ਚਾਹੀਦਾ। ਅੱਗੇ ਹੋ ਜਾਂਦਾ ਹੈ। ਅੱਗੇ ਜਾ ਕੇ ਬੈਠਦਾ ਹੈ, ਜੋ ਕੁਝ ਆਪਣੇ ਨਾਲ ਲਿਆਂਦਾ ਸੀ ਉਸ ਪਟਾਰੀ ਦੇ ਵਿੱਚੋਂ ਕੱਢ ਕੇ ਬੱਚੇ ਦਾ ਮੂੰਹ ਖੋਲ੍ਹ ਕੇ ਚਮਚੇ ਦੇ ਨਾਲ ਬੱਚੇ ਦੇ ਮੂੰਹ ਦੇ ਵਿੱਚ ਕੁਝ ਪਾਇਆ। ਬੱਚੇ ਦੇ ਜਿੱਥੇ ਉਸਨੇ ਸੱਪ ਨੇ ਤਲੀ ਤੇ ਡੰਗ ਮਾਰਿਆ ਸੀ ਉੱਥੇ ਕੁਝ ਚੀਜ਼ਾਂ ਦਾ ਲੇਪ ਕੀਤਾ। ਸਾਰਿਆਂ ਨੂੰ ਕਹਿੰਦਾ ਕਿ ਆਪੋ ਆਪਣੇ ਘਰੇ ਚਲੇ ਜਾਓ, ਸਵੇਰ ਵੇਲੇ ਵਾਪਸ ਆਉਣਾ। ਸਿਰਫ ਘਰ ਦੇ ਚਾਰ ਜੀ ਤੇ ਪਿੰਡ ਦੇ ਚਾਰ ਮੋਤਬਾਰ ਇੱਥੇ ਰਹਿਣ, ਹੋਰ ਇੱਥੇ ਕੋਈ ਵੀ ਨਾ ਰੁਕੇ। ਬੱਚੇ ਦੀ ਮਾਂ ਨੂੰ ਹਦਾਇਤ ਕਰ ਦਿੰਦਾ ਹੈ ਕਿ ਬੱਚੇ ਨੂੰ ਚੁੱਕ ਕੇ ਅੰਦਰ ਗਰਮ ਥਾਂ ਤੇ ਲੈ ਜਾਓ। ਬੱਚੇ ਨੂੰ ਉੱਥੇ ਪਾ ਦਿੰਦੇ ਨੇ, ਸਾਹ ਚੱਲ ਰਹੇ ਹੁੰਦੇ ਨੇ। ਬੱਚੇ ਦੀ ਮਾਂ ਨੂੰ ਕੋਈ ਉਮੀਦ ਨਹੀਂ ਸੀ, ਬੱਚੇ ਦੇ ਪਿਓ ਨੂੰ ਵੀ ਨਹੀਂ ਕੋਈ ਉਮੀਦ ਸੀ। ਬੱਚੇ ਦੇ ਪਿਓ ਨੂੰ ਤਾਂ ਇਹ ਵੀ ਨਹੀਂ ਪਤਾ ਲੱਗਿਆ ਕਿ ਹੁਣ ਇਲਾਜ ਕਰਨ ਕੋਈ ਆਇਆ ਹੈ ਕਿ ਨਹੀਂ ਆਇਆ। ਉਹ ਤਾਂ ਪੱਥਰ ਦਾ ਬਣ ਚੁੱਕਿਆ ਸੀ ਉਹ ਡਾਕਟਰ ਤਾਂ। ਵੈਦ ਹਕੀਮ ਨੇ ਸਾਰੀ ਰਾਤ ਉਸ ਦਾ ਇਲਾਜ ਕੀਤਾ। ਜਿਵੇਂ ਸਵੇਰੇ ਦਿਨ ਦਾ ਚੜ੍ਹਾਅ ਹੋਇਆ, ਇਸ ਮੁੰਡੇ ਦੀ ਮਾਂ ਨੂੰ ਤੇ ਇਸ ਮੁੰਡੇ ਦੇ ਪਿਓ ਨੂੰ ਕਹਿ ਕੇ ਜਾਂਦਾ ਹੈ ਦੂਰੋਂ ਨਮਸਕਾਰ ਕਰਕੇ ਕਿ ਤੁਹਾਡਾ ਬੱਚਾ ਚੰਦ ਪਲਾਂ ਦੇ ਵਿੱਚ ਉੱਠੇਗਾ, ਚਾਰ ਉਲਟੀਆਂ ਉੱਪਰ ਛਾਲਾਂ ਕਰੇਗਾ, ਉਸ ਤੋਂ ਬਾਅਦ ਉਸ ਨੂੰ ਪਾਣੀ ਪਿਆਉਣਾ, ਹਲਕੀ ਫੁਲਕੀ ਖੁਰਾਕ ਦੇਣੀ, ਮੈਂ ਜਾ ਰਿਹਾ ਹਾਂ। ਇੰਨੀ ਗੱਲ ਸੁਣਦਿਆਂ ਉਹਨਾਂ ਦੇ ਜਿਵੇਂ ਜਿਸਮ ਦੇ ਵਿੱਚ ਇੱਕ ਕਿਸਮ ਦੀ ਗਰਮੀ ਦੌੜ ਗਈ ਹੋਵੇ, ਭੱਜ ਭੱਜ ਕੇ ਬੱਚੇ ਵੱਲ ਨੂੰ ਜਾਂਦੇ ਨੇ। ਵਾਕਿਆ ਹੀ ਅੰਦਰ ਪਹੁੰਚਦਿਆਂ ਤੱਕ ਬੱਚਾ ਹੋਸ਼ ਫੜ ਚੁੱਕਿਆ ਹੁੰਦਾ, ਉਲਟੀਆਂ ਕਰਨ ਲੱਗਦਾ। ਜਿਵੇਂ ਹਕੀਮ ਸਾਹਿਬ ਦੱਸ ਕੇ ਗਏ ਸੀ ਕਿ ਇਹ ਬੱਚਾ ਉਲਟੀਆਂ ਕਰਕੇ ਆਪਣੇ ਅੰਦਰ ਦਾ ਜਿਹੜਾ ਵੀ ਗੰਦਗੀ ਉਹਦੇ ਸਰੀਰ ਦੇ ਵਿੱਚ ਜੰਮੀ ਹੈ ਉਹ ਬਾਹਰ ਕੱਢ ਦੇਵੇਗਾ। ਚੰਦ ਪਲਾਂ ਬਾਅਦ ਬੱਚੇ ਨੂੰ ਨਵਾਇਆ ਜਾਂਦਾ ਹੈ, ਬੱਚਾ ਪਾਣੀ ਮੰਗਦਾ ਹੈ, ਬੱਚਾ ਸਿਹਤਯਾਬ ਹੋਣ ਲੱਗਦਾ ਹੈ। ਉਸ ਡਾਕਟਰ ਦੀ ਘਰਵਾਲੀ ਕਹਿੰਦੀ ਹੈ ਕਿ ਇੰਨਾ ਪਹੁੰਚਿਆ ਹੋਇਆ ਇਹ ਹਕੀਮ ਚਲਾ ਕਿਉਂ ਗਿਆ, ਇਹਨੂੰ ਜਾਣ ਕਿਉਂ ਦਿੱਤਾ? ਆਪਣੇ ਕੋਲੇ ਇੰਨੀ ਜ਼ਿਆਦੀ ਧਨ ਦੌਲਤ ਮਾਇਆ ਹੈ, ਆਪਾਂ ਇਹਦੇ ਨਾਮ ਅੱਧੀ ਕਰ ਦਿੰਦੇ, ਇਹਨੇ ਆਪਣੀ ਸਾਰੀ ਜ਼ਿੰਦਗੀ ਬਚਾ ਲਈ ਹੈ। ਉਸ ਹਕੀਮ ਦਾ ਇੱਕ ਸਾਥੀ ਕੋਲ ਖੜਾ ਹੁੰਦਾ ਹੈ। ਉਹ ਕਹਿੰਦਾ ਕਿ ਉਸਨੇ ਦੌਲਤ ਦਾ ਕੀ ਕਰਨਾ, ਉਸ ਦੇ ਕੋਲੋਂ ਵੀ ਵੱਡੇ ਵੱਡੇ ਰਾਜੇ ਮਹਾਰਾਜੇ ਇਲਾਜ ਕਰਵਾ ਕੇ ਜਾਂਦੇ ਨੇ, ਕਦੀ ਕਿਸੇ ਤੋਂ ਇੱਕ ਖੋਟੀ ਦਵਾਨੀ ਨਹੀਂ ਲਈ, ਸਾਰੀ ਉਮਰ ਲੋਕਾਂ ਦਾ ਇਲਾਜ ਕੀਤਾ ਹੈ, ਨਿਸ਼ਕਾਮ ਸੇਵਾ ਕੀਤੀ ਹੈ, ਇਹਦੇ ਕੋਲੇ ਕੀ ਹੈ? ਜੇ ਇਸ ਨੂੰ ਧਨ ਦੌਲਤ ਦੇ ਵੀ ਦਿਓਗੇ, ਇਸ ਨੇ ਕਿਹੜਾ ਵਰਤਣੀ ਹੈ, ਇਹਦੇ ਕੋਲ ਕਿਹੜਾ ਕੋਈ ਇਲਾਜ ਹੈ? ਡਾਕਟਰ ਦੀ ਘਰਵਾਲੀ ਹੈਰਾਨ ਹੋ ਕੇ ਪੁੱਛਦੀ ਹੈ, ਹੈਂ ਇਹ ਕਿਵੇਂ ਹੋ ਸਕਦਾ ਕਿ ਇੰਨਾ ਪਹੁੰਚਿਆ ਹੋਇਆ ਹਕੀਮ ਹੋਵੇ, ਵੈਦ ਹੋਵੇ, ਆਪ, ਆਪ ਖੁਦ ਹੀ ਬੇਔਲਾਦ ਰਹਿ ਗਿਆ ਹੋਵੇ?
ਹਕੀਮ ਦਾ ਸਾਥੀ ਉੱਤਰ ਦਿੰਦਾ ਹੈ ਕਿ ਨਹੀਂ ਨਹੀਂ, ਇਹ ਬੇਔਲਾਦ ਨਹੀਂ ਸੀ, ਇਹਦੇ ਸੱਤ ਪੁੱਤਰ ਸਨ। ਬੜੇ ਚਾਵਾਂ ਲਾਡਾਂ ਦੇ ਨਾਲ ਪਾਲ ਰਿਹਾ ਸੀ, ਬੜਾ ਕੁਛ ਉਹਨਾਂ ਨੂੰ ਸਿਖਾ ਰਿਹਾ ਸੀ, ਪਰ ਕਿਸੇ ਭੈੜੀ ਬਿਮਾਰੀ ਨੇ ਘੇਰ ਲਿਆ ਤੇ ਇੱਕ ਇੱਕ ਕਰਕੇ ਸਾਰੇ ਇਸ ਜਹਾਨੋਂ ਰੁਖਸਤ ਹੋ ਗਏ। ਇਹ ਗੱਲਬਾਤ ਪੂਰੀ ਹੋ ਹੀ ਰਹੀ ਸੀ ਕਿ ਡਾਕਟਰ ਉੱਚੀ ਉੱਚੀ ਰੋਣ ਲੱਗਿਆ, ਕਹਿਣ ਲੱਗਿਆ ਕਿ ਮੈਂ ਵੀ ਇਹਦਾ ਗੁਨਾਹਗਾਰ ਹਾਂ, ਸ਼ਾਇਦ ਇੱਕ ਪੁੱਤਰ ਨੂੰ ਮੈਂ ਬਚਾ ਸਕਦਾ ਸਾਂ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋਈ ਹੈ। ਇਸ ਕਹਾਣੀ ਦੇ ਰਾਹੀਂ ਗੁਰੂ ਰੂਪ ਪਿਆਰੀ ਸਾਧ ਸੰਗਤ ਸਾਨੂੰ ਕਹਾਣੀਕਾਰ ਦੱਸਣਾ ਚਾਹੁੰਦਾ ਹੈ, ਕਈ ਵਾਰੀ ਕੋਈ ਇੱਕ ਮਾੜਾ ਹੁੰਦਾ ਹੈ, ਜੇ ਦੂਜਾ ਵੀ ਬਰਾਬਰ ਤੇ ਮਾੜਾ ਹੋ ਜਾਵੇ ਤੇ ਫੇਰ ਤਾਂ ਦੋਵਾਂ ਦੇ ਵਿੱਚ ਫਰਕ ਹੀ ਕੋਈ ਨਾ ਹੋਇਆ। ਪਰ ਇੱਥੇ ਇਸ ਵੈਦ ਹਕੀਮ ਨੇ ਇਹ ਦਿਖਾਇਆ ਕਿ ਕਈ ਵਾਰੀ ਪਰਮਾਤਮਾ ਨੇ ਚਾਹੇ ਤੁਹਾਨੂੰ ਜਿੰਨੇ ਮਾੜੇ ਸਮੇਂ ਦੇ ਵਿੱਚ ਮਰਜ਼ੀ ਕੱਢਿਆ ਹੋਵੇ, ਤੁਸੀਂ ਆਪਣੀ ਸ਼ਖਸੀਅਤ ਨੂੰ ਦਾਗੀ ਨਾ ਕਰੋ, ਆਪਣੇ ਆਪ ਨੂੰ ਚੰਗਾ ਰੱਖੋ। ਇਹੀ ਕਾਰਨ ਸੀ ਉਸਨੇ ਇਸ ਦਾ ਇਲਾਜ ਕੀਤਾ। ਥੋੜ੍ਹਾ ਸਮਾਂ ਬਾਅਦ ਉਹਦੇ ਘਰ ਇੱਕ ਹੋਰ ਪੁੱਤਰ ਦੀ ਉਸ ਨੂੰ ਪ੍ਰਾਪਤੀ ਹੋਈ, ਸੰਤਾਨ ਪ੍ਰਾਪਤੀ ਹੋਈ। ਪਰਮਾਤਮਾ ਔਖੇ ਵੇਲੇ ਦੇ ਵਿੱਚ ਪਾ ਦਿੰਦਾ ਹੈ, ਪਰ ਔਖੇ ਵੇਲੇ ਦੇ ਵਿੱਚ ਚੰਗੇ ਅਸੂਲਾਂ ਨੂੰ ਆਪਣੇ ਨਾਲ ਰੱਖੋ, ਮਾੜੇ ਕੰਮ ਵਾਲੇ ਪਾਸੇ ਨਾ ਜਾਓ। ਕਈ ਵਾਰੀ ਸਾਨੂੰ ਆਪਣਾ ਨੁਕਸਾਨ ਕਰਵਾ ਕੇ ਵੀ ਕਿਸੇ ਦਾ ਭਲਾ ਕਰਨਾ ਪੈਂਦਾ ਹੈ, ਤੇ ਕੋਈ ਗੱਲ ਨਹੀਂ, ਹੋ ਸਕਦਾ ਪਰਮਾਤਮਾ ਨੇ ਸਾਡੇ ਲਈ ਇੱਕ ਬਹੁਤ ਵਧੀਆ ਮੌਕਾ ਦਿੱਤਾ ਹੋਵੇ। ਜਦੋਂ ਵੀ ਕਿਸੇ ਦੀ ਮਦਦ ਕਰਨ ਦਾ ਮੌਕਾ ਮਿਲੇ ਤੇ ਉਸ ਤੋਂ ਮੁਨਕਰ ਨਹੀਂ ਹੋਣਾ ਚਾਹੀਦਾ। ਪਰਮਾਤਮਾ ਇਸੇ ਦੇ ਵਿੱਚ ਰਾਜੀ ਹੁੰਦੇ ਨੇ। ਕਦੇ ਵੀ ਕੋਈ ਅੱਧੀ ਰਾਤ ਨੂੰ ਆਵਾਜ਼ ਮਾਰ ਲਵੇ ਤੇ ਰਾਜੀ ਖੁਸ਼ੀ ਹੋ ਕੇ ਉਹਦਾ ਸਾਥ ਦਿਆ ਕਰੋ। ਇਹ ਮਹਿਸੂਸ ਕਰਿਆ ਕਰੋ ਕਿ ਪਰਮਾਤਮਾ ਨੇ ਮੈਨੂੰ ਇੰਨੇ ਕੁ ਜੋਗਾ ਕੀਤਾ ਹੈ ਕਿ ਕੋਈ ਮੇਰੇ ਤੋਂ ਉਮੀਦ ਰੱਖਦਾ। ਨਹੀਂ ਤਾਂ ਲੱਖਾਂ ਲੋਕ ਇੱਥੇ ਸੁੱਤੇ ਪਏ ਨੇ ਲੰਮੀਆਂ ਤਾਣ ਕੇ, ਉਹਦੇ ਕੋਲ ਕੋਈ ਕਿਉਂ ਨਾ ਪਹੁੰਚ ਗਿਆ। ਪਰਮਾਤਮਾ ਨੇ ਮੇਰੇ ਵਿੱਚ ਕੋਈ ਵੱਖਰਾ ਦਿੱਤਾ ਹੈ ਤਾਂ ਹੀ ਕਿਸੇ ਨੂੰ ਮੇਰਾ ਸਾਥ ਚੰਗਾ ਲੱਗਦਾ ਹੈ।